ਇਹ ਕਹਿੰਦਾ ਹੁੰਦਾ ਸੀ, ਮੰਮੀ ਕੋਈ ਨਹੀਂ, ਆਪਣੀ ਗਰੀਬੀ ਨਿਕਲ ਜੂਗੀ, ਤੂੰ ਸਾਰੀ ਉਮਰ ਆਪਾਂ ਸੁੱਖ ਨਹੀਂ ਵੇਖਿਆ, ਹੁਣ ਕੋਈ ਗੱਲ ਨਹੀਂ, ਹੁਣ ਨਾ ਤੂੰ ਫਿਕਰ ਕਰਿਆ ਕਰ, ਟੈਨਸ਼ਨ ਨਾ ਲਿਆ ਕਰ।
ਇਹ ਬੋਲ ਉਸ ਮਾਂ ਦੇ ਨੇ ਜਿਸ ਦੇ ਜਵਾਨ ਪੁੱਤ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋ ਗਈ। Ajnala ਦਾ ਪਿੰਡ ਚਮਿਆਰੀ, ਏਥੋਂ ਦਾ 22 ਸਾਲਾਂ ਨੌਜਵਾਨ ਅੰਮ੍ਰਿਤਪਾਲ ਸਿੰਘ ਪੜ੍ਹਾਈ ਲਈ ਵਿਦੇਸ਼ ਗਿਆ ਸੀ। ਪਰਿਵਾਰ ਨੂੰ ਉਮੀਦ ਸੀ ਕਿ ਵਿਦੇਸ਼ ਵਿੱਚ ਪੜ੍ਹਾਈ ਲਿਖਾਈ ਦੇ ਨਾਲ ਕੰਮ ਕਰਕੇ ਪੁੱਤ ਘਰ ਦੀ ਗਰੀਬੀ ਦੂਰ ਕਰੇਗਾ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਪਰਿਵਾਰ ਮੁਤਾਬਕ ਅੰਮ੍ਰਿਤਪਾਲ ਦੀ ਅਚਾਨਕ ਸਿਹਤ ਵਿਗੜੀ ਅਤੇ ਕੁਝ ਦਿਨਾਂ ਬਾਅਦ ਉਸ ਦੀ ਮੌਤ ਦੀ ਖਬਰ ਆ ਗਈ।
ਅਸੀਂ ਸਟੱਡੀ ਬੇਸ 'ਤੇ ਇਹਨੂੰ England ਭੇਜਿਆ ਸੀ ਅਤੇ ਉਹ ਮਤਲਬ 8 ਮਹੀਨੇ ਇਹਨੂੰ ਅਜੇ ਗਏ ਨੂੰ ਹੋਏ ਸੀ ਅਤੇ ਉਹਨੂੰ ਥੋੜ੍ਹੀ ਜਿਹੀ ਉੱਥੇ ਮਾੜੀ ਜਿਹੀ ਪ੍ਰੋਬਲਮ ਹੋਈ ਆ, ਉਹਦੇ ਤੋਂ ਉਹਦੀ ਮੁੜ ਕੇ ਉਹਦੀ Death ਹੋ ਗਈ ਆ। ਅਤੇ ਅਸੀਂ ਤਾਂ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ, ਸਾਰੀ ਜ਼ਮੀਨ ਗਹਿਣੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ, ਕੋਈ 20-25 ਲੱਖ ਰੁਪਈਆ ਲਾਇਆ ਸੀ ਅਤੇ ਸਾਡੀ ਤਾਂ ਕੋਈ ਅਜੇ ਮਿਹਨਤ ਵੀ ਨਹੀਂ ਮੁੜੀ। ਅਤੇ ਅਸੀਂ ਤਾਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਿਸ ਤਰ੍ਹਾਂ ਵੀ ਹੋ ਸਕਦਾ ਸਾਡੇ ਬੱਚੇ ਦੀ ਡੈੱਡ ਬੋਡੀ ਮੰਗਾਵੇ। ਅਸੀਂ ਸਾਰੀਆਂ ਰਸਮਾਂ ਇੱਥੇ ਕਰਨੀਆਂ ਚਾਹੁੰਦੇ ਹਾਂ, ਹੋਰ ਤੁਸੀਂ ਅਸੀਂ ਕੁਛ ਕਰ ਨਹੀਂ ਸਕਦੇ। ਅਤੇ ਬਾਕੀ ਜੇ ਕੋਈ ਉੱਧਰ ਦੀ ਸਰਕਾਰ ਸਾਡੀ ਮਦਦ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ, ਉਹ ਜ਼ਰੂਰ ਕਰੇ, ਕਿਉਂਕਿ ਅਸੀਂ ਤਾਂ ਅੱਗੇ ਹੀ ਬੜੇ ਪਰੇਸ਼ਾਨ ਸਾਂ, ਅਸੀਂ ਹੋਰ ਪਰੇਸ਼ਾਨ, ਅਸੀਂ ਸੁੱਖ ਲਈ ਕੀਤਾ ਸੀ, ਦੁਖੀ ਹੋ ਗਏ।
ਕੀ ਗੱਲ ਹੋਈ ਆਖਰੀ ਵਾਰੀ ਜਦੋਂ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਉਹ ਕਹਿੰਦਾ ਹੈ ਕਿ ਮੈਨੂੰ ਉਹਨਾਂ ਦੱਸਿਆ, ਉਹਨੂੰ ਇਹਨੂੰ ਕੁਛ ਨਹੀਂ ਪਤਾ ਲੱਗਾ ਵੀ ਮੈਨੂੰ ਕੀ ਹੁੰਦਾ ਕੀ। ਅਸੀਂ ਜਦੋਂ ਗੱਲ ਮੇਰੀ ਪਿਛਲੇ ਐਤਵਾਰ ਹੋਈ ਹੈ 4 ਵਜੇ, ਅਤੇ ਆਂਦਾ ਸੀ ਮੈਂ ਡੈਡੀ ਫੁਲਕਾ ਛਕਣ ਲੱਗਾ, ਮੈਂ ਬਿਲਕੁਲ ਠੀਕ ਠਾਕ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਅਤੇ ਮੈਂ 9 ਵਜੇ ਤੁਹਾਡੇ ਨਾਲ ਗੱਲ ਕਰੂੰਗਾ। ਅਤੇ ਜਦੋਂ 9 ਵਜੇ ਆ ਅਤੇ ਉਹਨੇ ਮੈਸੇਜ ਕੀਤਾ, ਮੈਂ ਕੱਲ੍ਹ ਨੂੰ ਗੱਲ ਕਰੂੰਗਾ। ਅਤੇ ਅਸੀਂ ਫੋਨ ਲਾਉਣ ਲੱਗੇ ਹਾਂ ਅਤੇ ਉਹਨੇ ਜਦੋਂ ਸਾਡੀ ਗੁੱਡੀ ਇੱਕ ਇਸ ਤਰ੍ਹਾਂ ਦੀ ਉੱਥੇ ਆ, ਉਹਨੇ ਫੋਨ ਕੀਤਾ ਵੀ ਭੂਆ ਜੀ, ਮੈਨੂੰ ਉਹਦੇ ਕਮਰੇ ਵਾਲੇ ਮਾਲਕ ਦਾ ਫੋਨ ਆਇਆ ਵੀ ਅੰਮ੍ਰਿਤਪਾਲ ਜਿਹੜਾ ਨਾ ਉਹ ਥੋੜ੍ਹਾ ਢਿੱਲਾ ਹੋ ਗਿਆ ਹੈ। ਅਤੇ ਅਸੀਂ ਆਖਿਆ ਵੀ ਕੀ ਗੱਲ, ਪਤਾ ਕਰੋ। ਉਹ ਉਸੇ ਵੇਲੇ ਗੱਡੀ ਲੈ ਕੇ ਆਪਣੀ ਚੱਲ ਪਏ ਆ। ਉੱਧਰੋਂ ਮਾਲਕ ਦਾ ਕਮਰੇ ਵਾਲੇ ਦਾ ਸਾਨੂੰ ਫੋਨ ਮੈਨੂੰ ਆ ਗਿਆ ਵਾ, ਮੈਨੂੰ ਕਹਿੰਦਾ ਭਾਜੀ ਅੰਮ੍ਰਿਤਪਾਲ ਥੋੜ੍ਹਾ ਢਿੱਲਾ ਆ ਅਤੇ ਕੋਈ ਘਬਰਾਉਣ ਵਾਲੀ ਬਾਤ ਨਹੀਂ ਹੈ, ਮਾਮੂਲੀ ਢਿੱਲਾ, ਬਾਕੀ ਐਡੀ ਵਧੀਆ ਜ਼ਿਆਦਾ ਗੱਲ ਨਹੀਂ ਗੀ। ਅਤੇ ਮੈਂ ਹੁਣੇ ਇਹਨੂੰ ਹੋਸਪਿਟਲ ਖੜ੍ਹ ਕੇ ਚੈੱਕਅਪ ਕਰਵਾ ਕੇ ਦਵਾਈ ਲਿਆਉਂਦਾ ਆ। ਅਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਤੁਸੀਂ ਲਿਆਓ। ਅਤੇ ਬੱਚੇ ਦਾ ਵੀ ਬਾਅਦ ਹੋ ਜਾਂਦਾ, ਡੈਡੀ ਮੈਨੂੰ ਜ਼ਿਆਦਾ ਕੋਈ ਪ੍ਰੋਬਲਮ ਨਹੀਂ, ਠੀਕ ਆ ਮੈਂ, ਅਤੇ ਕੋਈ ਨਹੀਂ ਦਵਾਈ ਲਿਆ ਕੇ ਤੁਹਾਡੇ ਨਾਲ ਗੱਲ ਕਰਦਾ। ਉੱਥੇ ਉਹਨਾਂ ਨੇ ਉਹਨਾਂ ਐਡਮਿਟ ਕਰ ਲਿਆ, ਉੱਥੇ ਦਵਾਈ ਦਵੂਈ ਦਿੱਤੀ ਆ। ਬਾਅਦ ਵਿੱਚ ਉਹਨਾਂ ਪ੍ਰਾਹੁਣਿਆਂ ਨੇ ਜਦੋਂ ਜਾ ਕੇ ਉੱਥੇ ਗੱਲਬਾਤ ਕੀਤੀ ਡਾਕਟਰਾਂ ਨਾਲ, ਉਹਨਾਂ ਆਖਿਆ ਵੀ ਕੋਈ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਇਹਨੂੰ ਮਾੜਾ ਜਿਹਾ ਨਮੂਨੀਆ ਕਿਤੇ ਹੋਇਆ ਵਾ ਅਤੇ ਥੋੜ੍ਹੀ ਜਿਹੀ ਇਨਫੈਕਸ਼ਨ ਆ ਅਤੇ ਇਹ ਬਸ ਠੀਕ ਹੋ ਜਾਣੀ, 2-4 ਦਿਨਾਂ 'ਚ ਹੋ ਜਾਊਗੀ ਅਤੇ ਇਹਨੂੰ ਛੁੱਟੀ ਦੇ ਦਾਂਗੇ। ਪਰ ਉਹ ਠੀਕ ਨਹੀਂ ਹੋਈ। ਅੱਜ ਫੋਨ ਆ ਗਿਆ ਵੀ ਉਹਦੀ Death ਹੋ ਗਈ।
ਇਹ ਕਹਿੰਦਾ ਹੁੰਦਾ ਸੀ, ਮੰਮੀ ਕੋਈ ਨਹੀਂ, ਆਪਣੀ ਗਰੀਬੀ ਨਿਕਲ ਜੂਗੀ, ਤੂੰ ਸਾਰੀ ਉਮਰ ਆਪਾਂ ਸੁੱਖ ਨਹੀਂ ਵੇਖਿਆ, ਹੁਣ ਕੋਈ ਗੱਲ ਨਹੀਂ, ਹੁਣ ਨਾ ਤੂੰ ਫਿਕਰ ਕਰਿਆ ਕਰ, ਟੈਨਸ਼ਨ ਨਾ ਲਿਆ ਕਰ, ਹੁਣ ਆਪਣਾ ਸਾਰਾ ਕੁਛ ਵਧੀਆ ਹੋ ਜਾਣਾ।